ਪਖੰਡ ਇਹਨਾਂ ਕੋ ਵੱਧ ਗਿਆ ਇਹਨਾਂ ਕੋ ਵੱਧ ਗਿਆ ਕਿ ਅੱਜ ਕੱਲ ਸੱਚਾ ਜਿਹੜਾ ਵਿਅਕਤੀ ਹੈ ਉਹਦੀ ਸੁਣਵਾਈ ਨਹੀਂ ਹੈ ਜਿਹਦੇ ਅੰਦਰ ਝੂਠ ਹੈ ਫਰੇਵ ਹੈ ਪਖੰਡ ਹੈ ਲੋਭ ਹੈ ਧੋਖਾ ਹੈ ਅਕਸਰ ਤੁਸੀਂ ਵੇਖਦੇ ਹੋ ਬੜੀ ਛੇਤੀ ਉਹ ਉੱਤਾ ਪਹੁੰਚ ਜਾਂਦਾ ਹੈ ਤੇ ਲੋਕ ਸੋਚਦੇ ਵੀ ਇਹਨੇ ਤੇ ਮਾੜੇ ਕਰਮ ਕੀਤੇ ਐ ਤੇ ਜਿਹੜਾ ਬਾਣੀ ਪੜਨ ਵਾਲਾ ਉਹ ਕਈ ਵਾਰੀ ਵਿਪਤਾ ਦੇ ਵਿੱਚੋਂ ਲੰਘਿਆ ਕਰਦਾ ਹੈ ਪਰ ਗੁਰੂ ਦਾ ਇਹ ਸੁਭਾਅ ਹੈ ਗੁਰੂ ਆਪਣੇ ਸੇਵਕ ਦੀ ਰੱਖਿਆ ਕਰਦਾ ਹੈ ਗੁਰੂ ਉਹਨੂੰ ਪੇਪਰਾਂ ਵਿੱਚ ਪਾ ਕੇ ਤੇ ਆਪ ਹੀ ਉਹਨਾਂ ਪ੍ਰੀਖਿਆਵਾਂ ਦੇ ਵਿੱਚੋਂ ਪਾਸ ਕਰਦਿਆ ਕਰਦਾ ਹੈ ਸਾਧ ਸੰਗਤ ਜੀ ਇੱਕ ਘਟਨਾ ਧੰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਆਪ ਜੀਆ ਨਾਲ ਸਾਂਝੀ ਕਰਨੀ ਹੈ ਧਿਆਨ ਨਾਲ ਆਪ ਜੀ ਸਾਰਿਆਂ ਨੇ ਸੁੰਨਾ ਆਪਣੀ ਬਿਰਤੀ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਕੇ ਜਾਣਾ ਅੱਜ ਵੀ ਸਾਧ ਸੰਗਤ ਕਦੇ ਵੀ ਤੁਸੀਂ ਦਰਬਾਰ ਸਾਹਿਬ ਚਲੇ ਜਾਇਓ ਕਦੇ ਵੀ ਹਰਮੰਦਰ ਸਾਹਿਬ ਮੱਥਾ ਟੇਕਣ ਚਲੇ ਜਾਇਓ ਕਦੇ ਵੀ ਨਮਸਕਾਰ ਕਰਨ ਚਲੇ ਜਾਇਓ ਉੱਥੇ ਸੜਕਾਂ ਦੇ ਉੱਤੇ ਪੈਰ ਰੱਖਣ ਨੂੰ ਥਾਂ ਨਹੀਂ ਹੈ ਕਿਉਂਕਿ ਕਮਾਈ ਹੈ ਧੰਨ ਗੁਰੂ ਰਾਮਦਾਸ ਜੀ ਦੀ ਤੇ ਬਚਪਨ ਦੇ ਵਿੱਚ ਉਹਨਾਂ ਨੇ ਗੁਜ਼ਾਰਾ ਕਿਦਾਂ ਕੀਤਾ ਸੀ ਉਹਨਾਂ ਦਾ ਬਚਪਨ ਦਾ ਨਾਮ ਭਾਈ ਜੇਠਾ ਜੀ ਸੀ ਤੇ ਘੁੰਗੜੀਆਂ ਵੇਚ ਕੇ ਸਤਗੁਰੂ ਜੀ ਆਪਣਾ ਘਰ ਚ ਲਾਉਂਦੇ ਸੀ ਮਾਤਾ ਪਿਤਾ ਦਾ ਸਾਆਇਆ ਸਿਰ ਤੇ ਨਹੀਂ ਤੇ ਨਾਨੀ ਦੇ ਕੋਲ ਰਹੇ ਨੇ ਤੇ ਅੱਜ ਉਸ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਲੁਕਾਈ ਦਾ ਸਿਰ ਝੁਕਦਾ ਹੈ ਅੱਜ ਉਸ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਲੱਖਾਂ ਲੋਕ ਭੁੱਖੇ ਹੁੰਦੇ ਪ੍ਰਸ਼ਾਦਾ ਛਕਦੇ ਐ ਅੱਜ ਵੀ ਗੁਰੂ ਰਾਮਦਾਸ ਜੀ ਗਰੀਬਾਂ ਨੂੰ ਉੱਥੇ ਬੈਠੇ ਹੋਏ ਨਿਵਾਜ ਰਹੇ ਨੇ ਬਸ ਗੱਲ ਹੈ ਕਿ ਸਾਡੀ ਸ਼ਰਧਾ ਹੋਣੀ ਚਾਹੀਦੀ ਸਾਡਾ ਭਰੋਸਾ ਹੋਣਾ ਚਾਹੀਦਾ ਅਸੀਂ ਕਹਿ ਦਿੰਨੇ ਆ ਕੀ ਹੋ ਜਾਏਗਾ ਤੀਰਥਾਂ ਤੇ ਮੱਥਾ ਟੇਕਿਆਂ ਕੀ ਹੋ ਜਾਏਗਾ ਇਸ਼ਨਾਨ ਕਰਿਆਂ ਪਰ ਨਹੀਂ ਪਿਆਰਿਓ ਅੰਮ੍ਰਿਤਸਰ ਦਾ ਸਰੋਵਰ ਐਸਾ ਸਰੋਵਰ ਹੈ ਜਿੱਥੇ ਨਹਾਤਿਆਂ ਕਊਆ ਵੀ ਹੰਸ ਹੋ ਜਾਂਦਾ ਹੈ ਜਿੱਥੇ ਮੱਥਾ ਟੇਕਿਆਂ ਗਰੀਬ ਨੂੰ ਪਾਤਸ਼ਾਹ ਸ਼ਾਹ ਬਣਾਉਣ ਦੀ ਸਮਰੱਥਾ ਰੱਖਦੇ ਹਨ ਇਸੇ ਹੀ ਪ੍ਰਕਾਰ ਸਤਗੁਰੂ ਜੀ ਦੇ ਸਮੇਂ ਇੱਕ ਛੋਟਾ ਜਿਹਾ ਬੱਚਾ ਹੋਇਆ ਉਹਦਾ ਨਾਮ ਇਤਿਹਾਸ ਦੇ ਵਿੱਚ ਦੱਸਿਆ ਗਿਆ ਭਾਈ ਸੋਮਾ ਸਾਧ ਸੰਗਤ ਜੀ ਗਰੀਬ ਹਨ ਹੁਣ ਇਹਨਾਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਲੋਕਾਈ ਦੇ ਗੁਰੂ ਨੇ ਸੰਸਾਰ ਦੇ ਗੁਰੂ ਨੇ ਸੰਸਾਰ ਦਾ ਭਲਾ ਕਰਦੇ ਨੇ ਬਾਣੀ ਦਾ ਪ੍ਰਚਾਰ ਕਰਦੇ ਨੇ ਔਰ अनेका ਹੀ ਸੰਗਤਾਂ ਉਹਨਾਂ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਭਾਈ ਸੋਮਾ ਕੀ ਕਰਦਾ ਏ ਏ ਘੁੰਗੜੀਆਂ ਬਣਾ ਕੇ ਤੇ ਵੇਚਣ ਜਾਂਦਾ ਏ ਇੱਕ ਦਿਨ ਭਾਈ ਸੋਮੇ ਦੀ ਮਾਤਾ ਨੇ ਉਹਨੂੰ ਕਿਹਾ ਕਿ ਤੂੰ ਇਦਾਂ ਕਰ ਪੁੱਤਰਾ ਅੱਜ ਗੁਰੂ ਰਾਮਦਾਸ ਦੇ ਦਰ ਦੇ ਬਾਹਰ ਖੜਾ ਹੋ ਕੇ ਤੂੰ ਘੁੰਗੜੀਆਂ ਵੇਚ ਉਥੇ ਸੰਗਤ ਬੜੀ ਜਾਂਦੀ ਏ ਹੋ ਸਕਦਾ ਤੈਨੂੰ ਵੱਧ ਕਮਾਈ ਹੋ ਜਾਵੇ ਤੇ ਇਹ ਬੱਚਾ ਆਪਣਾ ਸ਼ਾਬਾ ਜਾ ਕੇ ਦਰਬਾਰ ਸਾਹਿਬ ਦੇ ਬਾਹਰ ਲਾ ਲੈਂਦਾ ਸਾਖੀ ਸੰਖੇਪ ਦੇ ਵਿੱਚ ਹੀ ਕਰਨੀ ਕਿਉਂਕਿ ਸਮਾਂ ਸਾਧ ਸੰਗਤ ਧਿਆਨ ਦੇ ਵਿੱਚ ਰੱਖਣਾ ਹੁਣ ਜਦੋਂ ਇਹਨੇ ਸ਼ਾਬਾ ਲਾਇਆ ਘੁੰਗੜੀਆਂ ਦਾ ਹੋਕਾ ਦੇ ਰਿਹਾ ਕਿ ਘੁੰਗੜੀਆਂ ਲੈ ਲਓ ਘੁੰਗੜੀਆਂ ਲੈ ਲਓ ਇਤਨੇ ਨੂੰ ਕੀ ਹੋਇਆ ਕਿ ਕੁੱਲ ਲੋਕਾਈ ਦੇ ਮਾਲਕ ਧੰਨ ਗੁਰੂ ਰਾਮਦਾਸ ਜੀ ਆਪ ਚੱਲ ਕੇ ਬੱਚੇ ਦੇ ਕੋਲ ਆ ਗਏ ਨੇ ਹੁਣ ਜਦੋਂ ਇਹਨੂੰ ਪਿਆਰ ਨਾਲ ਤੱਕਦੇ ਨੇ ਵੇਖਦੇ ਨੇ ਪਹਿਲਾਂ ਤੇ ਬੱਚਾ ਫੁੱਲਿਆ ਹੀ ਨਹੀਂ ਸਮੋਂਦਾ ਕਿ ਦੁਨੀਆ ਦਾ ਦਾਤਾ ਮੇਰੇ ਕੋਲ ਆ ਕੇ ਖਲੋਤੈ ਹੁਣ ਇਹਦੇ ਮਨ ਦੇ ਵਿੱਚ ਤੇ ਇਹ ਆਉਂਦਾ ਨਾ ਕਿ ਅਸੀਂ ਤਾਂ ਗਰੀਬਾਂ ਅਸੀਂ ਤੇ ਰਿਸ਼ਤੇਦਾਰਾਂ ਦੇ ਵੀ ਜਾਈਏ ਤੇ ਬੂਹੇ ਢੋ ਲੈਿੰਦੇ ਨੇ ਵੀ ਗਰੀਬੀ ਐ ਸਾਨੂੰ ਤਾਂ ਗਵਾਂਢੀ ਨਹੀਂ ਵੇਖ ਕੇ ਖੁਸ਼ ਹੁੰਦੇ ਸਾਨੂੰ ਤਾਂ ਬਾਹਰ ਕਿਤੇ ਕੋਈ ਮੂੰਹ ਨਹੀਂ ਕੱਢਣ ਦਿੰਦਾ ਕਿ ਗਰੀਬ ਐ ਪਰ ਪਿਆਰਿਓ ਇੱਕ ਗੱਲ ਯਾਦ ਰੱਖਿਓ ਗਰੀਬ ਨੂੰ ਦੁਨੀਆ ਤਰਕਾਰ ਸਕਦੀ ਗਰੀਬ ਨੂੰ ਦੁਨੀਆ ੱੱਕੇ ਮਾਰ ਸਕਦੀ ਐ ਪਰ ਗੁਰੂ ਦਾ ਇਹ ਬਿਰਦ ਹੈ ਸਰਣੀ ਆਇਆਂ ਨੂੰ ਗੜ ਦੇ ਨਾਲ ਲਾ ਲੈਣਾ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਓ ਕਿਆ ਰੀਸ ਗੁਰੂ ਨੂੰ ਤਾਂ ਵੱਡਿਆਂ ਨਾਲ ਕੋਈ ਰੀਸ ਹੀ ਨਹੀਂ ਐ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਆਤ ਨੀਚ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਓ ਕਿਆ ਰੀਸ ਗੁਰੂ ਉਹਦੇ ਕੋਲ ਚੱਲ ਕੇ ਆ ਗਏ ਨੇ ਤੇ ਮਹਾਰਾਜ ਜੀ ਨੂੰ ਵੇਖ ਕੇ ਬੜਾ ਪ੍ਰਸੰਨ ਹੁੰਦਾ ਧੰ ਗੁਰੂ ਰਾਮਦਾਸ ਜੀ ਕੀ ਕਰਦੇ ਨੇ ਬੱਚੇ ਨੂੰ ਕਹਿੰਦੇ ਕਿ ਘੁੰਗਣੀਆਂ ਵੇਚ ਲਈਆਂ ਕਹਿੰਦਾ ਹਾਂਜੀ ਮਹਾਰਾਜ ਕਹਿੰਦੇ ਜੋ ਕਮਾਈ ਹੋਈ ਹੈ ਸਾਨੂੰ ਦੇ ਦੇ ਧੰ ਗੁਰੂ ਰਾਮਦਾਸ ਮਹਾਰਾਜ ਉਹਦੇ ਅੱਗੇ ਤਲੀ ਕਰਕੇ ਖਲੋਗੇ ਨੇ ਹੁਣ ਸਾਰੀ ਦੁਨੀਆ ਨੂੰ ਦਾਤਾਂ ਵੰਡਣ ਵਾਲਾ ਦਾਤਾ ਇੱਕ ਗਰੀਬ ਜੇ ਨਿਮਾਣੇ ਦੇ ਬੱਚੇ ਦੇ ਅੱਗੇ ਤਲੀ ਕਰਕੇ ਖੜਿਆ ਤੇ ਸਾਰੇ ਹੈਰਾਨ ਹੋ ਗਏ ਨੇ ਵੀ ਇਹ ਕੀ ਹੋਇਆ ਸਾਰੇ ਸੰਸਾਰ ਨੂੰ ਦਾਤਾਂ ਵੰਡਣ ਵਾਲੇ ਇਸ ਗਰੀਬ ਅੱਗੇ ਤਲੀ ਕਰਦੇ ਪਏ ਨੇ ਹੁਣ ਬੱਚੇ ਨੇ ਕੀ ਕੀਤਾ ਜਿੰਨੀ ਕਮਾਈ ਹੋਈ ਸੀ ਜਿੰਨੇ ਟਕੇ ਕਮਾਏ ਸੰਤਾਨ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਰੱਖ ਕੇ ਆਪਣੇ ਘਰ ਨੂੰ ਪਰਤ ਗਿਆ ਹੁਣ ਜਦੋਂ ਘਰੇ ਜਾਂਦਾ ਸੀ ਤੇ ਮਾਤਾ ਮੱਥਾ ਚੁੰਮਦੀ ਸੀ ਮੇਰਾ ਪੁੱਤ ਕਮਾਈ ਕਰਕੇ ਆਇਆ ਅੱਜ ਮਾਤਾ ਨੇ ਬੁਆ ਖੋਲੀ ਹੈ ਪੁੱਤਰ ਨੂੰ ਮਿਲੀ ਹੈ ਤੇ ਪੁੱਛਿਆ ਲਿਆ ਪੁੱਤ ਕਮਾਈ ਕਿੱਥੇ ਹੈ ਕਹਿਣ ਲੱਗਾ ਮਾਤਾ ਅੱਜ ਮੈਂ ਕਮਾਈ ਦੇ ਆਇਆ ਪੁੱਛਣ ਲੱਗੇ ਕਿੰਨੂੰ ਦੇ ਆਇਆ ਕਹਿੰਦੇ ਗੁਰੂ ਰਾਮਦਾਸ ਜੀ ਨੂੰ ਜਦੋਂ ਮਾਤਾ ਨੇ ਨਾਮ ਸੁਣਿਆ ਨਾ ਗੁਰੂ ਰਾਮਦਾਸ ਜੀ ਨੂੰ ਕਮਾਈ ਦੇ ਆਇਆ ਕਹਿਣ ਲੱਗਾ ਹਾਂਜੀ ਅੱਜ ਉਹ ਚੱਲ ਕੇ ਆਪ ਮੇਰੇ ਕੋਲ ਆਏ ਸਨ ਉਹਨਾਂ ਨੇ ਤਲੀ ਕੀਤੀ ਸੀ ਕਿ ਕਮਾਈ ਜਿੰਨੀ ਵੀ ਕੀਤੀ ਹੈ ਰੱਖ ਦੇ ਤੇ ਮੈਂ ਰੱਖ ਆਇਆ ਜੇ ਕੋਈ ਹੋਰ ਮਾਂ ਹੁੰਦੀ ਤੇ ਬੱਚੇ ਨੂੰ ਸ਼ਾਇਦ ਝਿੜਕਦੀ ਗੁੱਸੇ ਹੁੰਦੀ ਪਰ ਉਹਦੀ ਮਾਤਾ ਨੂੰ ਪਤਾ ਸੀ ਵੀ ਗੁਰੂ ਦੇ ਚਰਨੀ ਲੱਗਿਆਂ ਕੀ ਕੁਝ ਪ੍ਰਾਪਤ ਹੋ ਸਕਦਾ ਹੈ ਉਹਨੇ ਬੱਚੇ ਨੂੰ ਗਲਵਕੜੀ ਨਾਲ ਲਾ ਲਿਆ ਤੇ ਕਿਹਾ ਸ਼ਾਬਾਸ਼ ਤੂੰ ਬਹੁਤ ਚੰਗਾ ਕੰਮ ਕੀਤਾ ਪਰ ਕਹਿਣ ਲੱਗਾ ਮਾਤਾ ਹੁਣ ਆਪਾਂ ਰੋਟੀ ਕਿਦਾਂ ਖਾਵਾਂਗੇ ਕਮਾਈ ਤਾਂ ਗੁਰੂ ਨੂੰ ਦੇ ਆਇਆ ਮਾਂ ਕਹਿਣ ਲੱਗੀ ਕੋਈ ਗੱਲ ਨਹੀਂ ਜਿਹੜੀਆਂ ਤੇਰੀਆਂ ਥੋੜੀਆਂ ਜਿਹੀਆਂ ਘੁੰਗਣੀਆਂ ਬਚੀਆਂ ਇਹਦੇ ਨਾਲ ਆਪਾਂ ਗੁਜ਼ਾਰਾ ਕਰ ਲਵਾਂਗੇ ਉਹ ਰਾਤ ਕੁੰਗੜੀਆਂ ਖਾ ਕੇ ਸੌਂ ਜਾਂਦੇ ਸਵੇਰੇ ਫਿਰ ਬੱਚਾ ਜਾ ਕੇ ਸ਼ਾਬਾ ਲਾਉਂਦਾ ਦੂਜੇ ਦਿਨ ਫਿਰ ਗੁਰੂ ਰਾਮਦਾਸ ਜੀ ਆਉਂਦੇ ਤੇ ਕਹਿੰਦੇ ਲਿਆ ਬਈ ਕਮਾਈ ਉਹ ਬੱਚਾ ਜਿੰਨਾ ਉਹਨੇ ਕਮਾਇਆ ਹੁੰਦਾ ਫਿਰ ਗੁਰੂ ਦੀ ਤਲੀ ਤੇ ਰੱਖ ਦਿੰਦਾ ਫਿਰ ਆਪਣੇ ਘਰ ਨੂੰ ਪਰਤਦਾ ਤੇ ਹੁਣ ਉਹਦੇ ਕੋਲ ਕੁੰਗੜੀਆਂ ਵੀ ਨਹੀਂ ਬਚੀਆਂ ਘਰੇ ਲਜਾਣ ਵਾਸਤੇ ਖਾਣ ਵਾਸਤੇ ਤੇ ਮਾਤਾ ਨੇ ਫਿਰ ਵੀ ਪਿਆਰ ਕੀਤਾ ਗੱਲ ਨਾਲ ਲਾਇਆ ਕਹਿੰਦਾ ਮਾਂ ਅੱਜ ਅਸੀਂ ਰੋਟੀ ਕਿਵੇਂ ਖਾਵਾਂਗੇ ਅੱਜ ਅਸੀਂ ਆਪਣਾ ਢਿੱਡ ਕਿਵੇਂ ਭਰਾਂਗੇ ਅੱਜ ਵੀ ਕਮਾਈ ਮੈਂ ਗੁਰੂ ਨੂੰ ਦੇ ਆਇਆ ਮਾਤਾ ਕਹਿੰਦੀ ਕੋਈ ਨਹੀਂ ਪੁੱਤਰ ਆਪਾਂ ਪਾਣੀ ਪੀ ਕੇ ਸੌ ਜਾਵਾਂਗੇ ਹੁਣ ਇਹ ਪਾਣੀ ਪੀ ਕੇ ਰਾਤ ਸੌਂ ਜਾਂਦੇ ਅਗਲੇ ਦਿਨ ਫੇਰੇ ਗੁਰੂ ਰਾਮਦਾਸ ਜੀ ਦੇ ਦਰ ਤੇ ਚਲਿਆ ਗਿਆ ਸਾਧ ਸੰਗਤ ਹੁਣ ਜਦੋਂ ਬਾਹਰ ਖੜਿਆ ਤੇ ਗੁਰੂ ਰਾਮਦਾਸ ਜੀ ਨਹੀਂ ਨਾ ਆਉਂਦੇ ਤੇ ਮਨ ਦੇ ਵਿੱਚ ਤੜਫ ਹੈ ਮਨ ਦੇ ਵਿੱਚ ਬਰਾਗ ਹੈ ਆਪ ਬੱਚਾ ਚੱਲ ਕੇ ਅੰਦਰ ਚਲਿਆ ਜਾਂਦਾ ਤੇ ਤਖਤ ਤੇ ਬੈਠੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਜਾ ਕੇ ਹੱਥ ਜੋੜ ਕੇ ਕਹਿੰਦਾ ਤੁਸੀਂ ਅੱਜ ਨਹੀਂ ਆਏ ਅੱਜ ਕਿਉਂ ਨਹੀਂ ਆਏ ਮੈਂ ਤੁਹਾਡੀ ਉਡੀਕ ਕਰਦਾ ਸੀ ਮਹਾਰਾਜ ਜੀ ਨੂੰ ਬੜੀ ਖੁਸ਼ੀ ਹੋਈ ਬਹੁਤ ਚਾਹ ਚੜਿਆ ਬੱਚੇ ਨੂੰ ਆਪਣੇ ਕੋਲ ਸੱਦ ਲਿਆ ਕਹਿਣ ਲੱਗੇ ਅੱਜ ਕਿੰਨੀ ਕਮਾਈ ਹੋਈ ਹੈ ਕਹਿਣ ਲੱਗਾ ਮਹਾਰਾਜ ਮੇਰੇ ਕੋਲ ਤਾਂ ਬਹੁਤ ਘੱਟ ਘੁੰਗਣੀਆਂ ਸੀ ਅੱਜ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ ਰਾਤੀ ਤਾਂ ਅਸੀਂ ਪਾਣੀ ਪੀ ਕੇ ਸੁੱਤੇ ਆਂ ਅੱਜ ਕਮਾਈ ਬਹੁਤ ਘੱਟ ਹੋਈ ਹੈ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਜਿੰਨੀ ਵੀ ਹੋਈ ਆ ਸਾਡੀ ਤਲੀ ਤੇ ਰੱਖ ਉਹ ਬੱਚੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਤਲੀ ਦੇ ਉੱਤੇ ਉਹ ਦੋ ਟਕੇ ਜਿਹੜੇ ਕਮਾਏ ਸੀ ਰੱਖ ਦਿੱਤੇ ਤੇ ਪਾਤਸ਼ਾਹ ਕਹਿਣ ਲੱਗੇ ਸੁਭਾਵਕ ਹੀ ਮੁਖੋਂ ਬਚਨ ਨਿਕਲਿਆ ਕਹਿਣ ਲੱਗੇ ਇੰਨੀ ਘੱਟ ਕਮਾਈ ਕਹਿਣ ਲੱਗੇ ਇੰਨੀ ਘੱਟ ਕਮਾਈ ਹੋਈ ਅੱਜ ਤੈਨੂੰ ਉਹ ਬੱਚਾ ਸੀ ਨਾ ਹੁਣ ਭੋਲਾ ਪਨ ਸੀ ਸਾਡੇ ਵਰਗਾ ਹੁੰਦਾ ਤੇ ਆਪਣੀ ਗਰੀਬੀ ਨੂੰ ਲਕੋ ਲੈਂਦਾ ਕਿ ਕੋਈ ਸੁਣ ਨਾ ਲਵੇ ਮੈਂ ਗਰੀਬ ਆ ਉਹਦੇ ਅੰਦਰ ਭੋਲਾ ਪਨ ਸੀ ਸੁਭਾਅ ਬੱਚੇ ਵਾਲਾ ਸੀ ਤੇ ਮੁਖ ਚੋਂ ਨਿਕਲਿਆ ਪਾਤਸ਼ਾਹ ਕਮਾਈ ਤਾਂ ਥੋੜੀ ਹੋਵੇਗੀ ਨਾ ਅਸੀਂ ਗਰੀਬ ਜੂ ਆ ਕਹਿੰਦਾ ਮਹਾਰਾਜ ਸਾਡੇ ਕਿੱਥੋਂ ਵੱਡੀਆਂ ਕਮਾਈਆਂ ਹੋਣ ਲੱਗੀਆਂ ਅਸੀਂ ਗਰੀਬ ਆ ਤੇ ਘੱਟ ਹੀ ਕਮਾਈ ਹੋਵੇਗੀ ਨਾ ਤੇ ਮਹਾਰਾਜ ਜੀ ਮੁਸਕਰਾ ਪਏ ਮਹਾਰਾਜ ਕਹਿੰਦੇ ਦੁਬਾਰਾ ਬੋਲੀ ਤੂੰ ਕੀ ਕਿਹਾ ਕਹਿਣ ਲੱਗਾ ਮਹਾਰਾਜ ਅਸੀਂ ਗਰੀਬ ਆ ਅਸੀਂ ਤੇ ਰਾਤੀ ਪਾਣੀ ਵੀ ਕੇ ਸੁੱਤੇ ਆ ਸਾਡੇ ਕੋਲ ਆਪਣੀ ਗੁਜ਼ਾਰੇ ਜੋਗੇ ਰੋਟੀ ਜੋਗਾ ਵੀ ਨਹੀਂ ਬਚਿਆ ਮਹਾਰਾਜ ਇੰਨੇ ਕੁ ਪ੍ਰਸੰਨ ਹੋਏ ਉਸ ਬੱਚੇ ਦੇ ਉੱਤੇ ਪਾਦਸ਼ਾਹ ਨੇ ਗਲਵਕੜੀ ਵਿੱਚ ਲੈ ਕੇ ਕਿਹਾ ਭਾਈ ਸੋਮਾ ਸ਼ਾਹਾਂ ਦਾ ਸ਼ਾਹ ਤੇ ਬੇਪਰਵਾਹ ਇਹ ਵਾਰ ਦਿੱਤਾ ਉਸ ਬੱਚੇ ਨੂੰ ਕਿਹਾ ਤੂੰ ਸ਼ਾਹਾਂ ਦਾ ਸ਼ਾਹ ਹੋਏਗਾ ਤੇ ਬੇਪਰਵਾਹ ਹੋਏਗਾ ਸ਼ਾਹਾਂ ਦਾ ਸ਼ਾਹ ਤਾਂ ਹਰ ਕੋਈ ਬਣ ਜਾਂਦਾ ਪਰ ਬੇਪਰਵਾਹ ਕੋਈ ਕੋਈ ਹੁੰਦਾ ਕਿਉਂਕਿ ਸ਼ਾਹਾਂ ਦਾ ਸ਼ਾਹ ਬਣ ਕੇ ਫਿਰ ਹੰਕਾਰ ਜੀਨ ਨੀਂ ਨਾ ਦਿੰਦਾ ਫਿਰ ਹੰਕਾਰ ਸਿਰ ਤੇ ਚੜ ਕੇ ਨੱਚਦਾ ਪਰ ਪਾਸ਼ਾ ਨੇ ਨਾਲ ਹੀ ਬੇਪਰਵਾਹ ਦਾ ਵਰ ਦੇਤਾ ਕਿ ਜਿੱਥੇ ਤੇਰੇ ਕੋਲ ਪੈਸਾ ਹੋਏਗਾ ਸ਼ਾਹ ਬਾਦਸ਼ਾਹ ਤੂੰ ਬਣੇਗਾ ਪਰ ਬੇਪਰਵਾਹ ਹੋਏਗਾ ਤੇਰੇ ਤੇ ਮਾਇਆ ਦਾ ਕੋਈ ਅਸਰ ਨਹੀਂ ਹੋਏਗਾ ਤੇ ਆਉਣ ਵਾਲਾ ਸਮਾਂ ਆਇਆ ਅੱਜ ਵੀ ਉਸ ਭਾਈ ਸੋਮੇ ਦੀ ਸਾਧ ਸੰਗਤ ਜੀ ਜਿੱਥੇ ਜਿੱਥੇ ਵੀ ਉਹਨਾਂ ਦੀ ਅੰਸ਼ ਹੈ ਨਾ ਭਾਈ ਸੋਮੇ ਦੀ ਅੱਜ ਵੀ ਕਿਤੇ ਪਾਣੀਪੱਤ ਦੇ ਇਲਾਕੇ ਦਿੱਲੀ ਦੇ ਇਲਾਕੇ ਜਾਓਗੇ ਤੇ ਉਹਨਾਂ ਦੀ ਅੰਸ਼ ਬੰਸ ਹੈ ਤੇ ਅੱਜ ਵੀ ਉਹਨਾਂ ਦੇ ਨਾਮ ਦੇ ਮਗਰ ਸਾਰੇ ਸ਼ਾਹ ਕਹਿ ਕੇ ਬੁਲਾਉਂਦੇ ਨੇ ਜਿਨ੍ਹਾਂ ਨੂੰ ਕਦੇ ਦੁਨੀਆ ਸਿੱਧਾ ਨਾਮ ਲੈ ਕੇ ਨਹੀਂ ਸੀ ਬੁਲਾਉਂਦੀ ਗੁਰੂ ਦੇ ਚਰਨੀ ਲੱਗੇ ਤੇ ਸ਼ਾਹ ਬਣ ਗਏ ਤੇ ਅੱਜ ਸਾਨੂੰ ਦਾਤ ਲੈਣੀ ਆ ਜਾਵੇ ਤੇ ਪਾਤਸ਼ਾਹ ਸਾਨੂੰ ਸਾਧ ਸੰਗਤ ਜੇਕਰ ਇਹਦੇ ਦਰ ਦੇ ਉੱਤੇ ਸਾਨੂੰ ਮੰਗਤਾ ਬਣ ਕੇ ਲੈਣ ਦੀ ਜਾਚ ਆ ਜਾਵੇ ਨਾ ਜਿੱਦਣ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾ ਅੱਗੇ ਆ ਕੇ ਝੋਲੀ ਅੱਡ ਦੇਾਂਗੇ ਨਾ ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋਂ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ پاس ਜਦੋਂ ਪਾਤਸ਼ਾਹ ਨੂੰ ਇਹ ਕਵਾਂਗੇ ਸਗਲ ਦਵਾਰ ਕੋ ਛਾੜ ਕੇ ਗਏ ਉਹ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦਾਸ ਤੁਹਾਰ ਫਿਰ ਯਾਦ ਰੱਖਿਓ ਜਦੋਂ ਮਹਾਰਾਜ ਅੱਗੇ ਆ ਕੇ ਰੋ ਪਵੋਗੇ ਤਰਲਾ ਲਹੋਗੇ ਨਾ ਕਿ ਪਾਤਸ਼ਾਹ ਮੇਰੀ ਲਾਜ ਰੱਖ ਪਾਤਸ਼ਾਹ ਮੇਰੀ ਪਹਿਜ ਰੱਖ ਮੇਰਾ ਤੇਰੇ ਤੋਂ ਬਿਨਾ ਕੋਈ ਨਹੀਂ ਹੈ ਜਿੱਦਣ ਸਾਨੂੰ ਇਹਦੇ ਦਰ ਤੇ ਮੰਗਤਾ ਬਣ ਕੇ ਆਉਣਾ ਆ ਗਿਆ ਮੰਗਣਾ ਆ ਗਿਆ ਪਿਆਰਿਓ ਯਾਦ ਰੱਖਿਓ ਫਿਰ ਗੁਰੂ ਆਪਣੇ ਸੇਵਕ ਨੂੰ ਬਾਦਸ਼ਾਹਾਂ ਦਾ ਸ਼ਾਹ ਬਣਾ ਕੇ ਘਰ ਨੂੰ ਤੋੜਦਾ ਸੋ ਆਓ ਹੁਣ ਇੱਕ ਕਵਤਾ ਦੀ ਸਾਂਝ ਪਾ ਕੇ ਸਮਾਪਤੀ ਕਰ ਦੇਣੀ ਹੈ ਸਮਾ ਸਮਾਪਤੀ ਤੇ ਹੈ ਸਾਧ ਸੰਗਤ ਇਹ ਮਹਾਰਾਜ ਦੀ ਬਖਸ਼ਿਸ਼ ਹੈ ਆਪ ਜੀ ਦੀਆਂ ਅਸੀਸਾਂ ਨੇ ਕੀ ਕਵਤਾ ਲਿਖਵਾ ਲੈਂਦੇ ਫਿਰ ਆਪ ਰੱਬ ਵਰਗੀ ਸੰਗਤ ਵਿੱਚ ਗਾਇਨ ਕਰਨ ਦਾ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਦੇ ਨੇ ਸਾਧ ਸੰਗਤ ਜੀ ਜਿਹੜਾ ਨਾਮ ਜਪਦਾ ਹੈ ਨਾ ਜਿਹੜਾ ਬੰਦਗੀ ਕਰਦਾ ਹੈ ਰਿੱਧੀਆਂ ਸਿੱਧੀਆਂ ਉਹਦੇ ਚਰਨਾਂ ਦੀ ਦਾਸੀਆਂ ਬਣ ਜਾਂਦੀਆਂ ਹੁਣ ਆਪਾਂ ਤੇ ਮਾਇਆ ਦੇ ਪਿੱਛੇ ਭੱਜਣੇ ਆ ਤੇ ਮਾਇਆ ਅੱਗੇ-ਅਗੇ ਭੱਜਦੀ ਹੈ ਪਰ ਰੱਬ ਦੇ ਪਿਆਰੇ ਰੱਬ ਦੇ ਪਿੱਛੇ ਭੱਜਦੇ ਨੇ ਤੇ ਮਾਇਆ ਉਹਨਾਂ ਦੇ ਪਿੱਛੇ ਭੱਜਦੀ ਹੈ ਸੋ ਆਓ ਕਵਤਾ ਦੀ ਸਾਂਝ ਪਾ ਕੇ ਫਤਿਹ ਬੁਲਾਈਏ ਜੀ ਪਿਆਰ ਨਾਲ ਆਪ ਜੀ ਸਾਰਿਆਂ ਨੇ ਇਸੇ ਹੀ ਤਰ੍ਹਾਂ ਟਿਕਾ ਵਿੱਚ ਬਹਿ ਕੇ ਕਵਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ ਰੇਣ ਰਿਧੀਆਂ ਤੇ ਸਿੱਧੀਆਂ ਆਵੀ ਚਰਨਾ ਚ ਜਿਨ੍ਹਾਂ ਨੂੰ ਵਿਰਾਗ ਲੱਗਿਆ ਹਾਂ ਉਹਨਾਂ त्याग ਕੇ ਜੀਵੋ ਜ ਸੰਸਾਰ ਵਾਲੀ ਬੰਦਗੀ ਚ ਮਨ ਰੰਗਿਆ ਰੇਣ ਰਿੱਧੀਆਂ ਤੇ ਸਿੱਧੀਆਂ ਆਵੀ ਚਰਨਾ ਚ ਜਿਨ੍ਹਾਂ ਨੂੰ ਬराग ਲਗਿਆ ਰਾਤਾਂ ਜਾਗ ਕੇ ਕਿਉਂ ਪਾਉਂਦੇ ਬਤਾਂ ਯਾਰ ਦੀਆਂ ਡੋਬਦਿਆਂ ਦੇ ਬੇੜੇ ਤਾਰਦੇ ਜਿਉ ਤਾਂ ਰਤਨੇ ਜੀਸ਼ੇ ਖੁਦਾ ਵਾਲੇ ਰੰਗ ਹਰੀ ਕੇ دیدار ਦੇ ਹਾਂ ਬੋਲੇ ਚੰਗੇ ਮੰਨ ਦੇ ਜਗ ਦੀ ਸਹਾਰ ਕੀ ਵੀ ਸਭਨਾ ਦਾ ਪ੍ਰણામ ਮੰਗਿਆ ਰੇਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾ ਚ ਜਿਨ੍ਹਾਂ ਨੂੰ ਬਹਾਗ ਲੱਗਿਆ ਹਾਂ ਓ ਤਿਆਗ ਕੇ ਜੀ ਮੋਜ ਸੰਸਾਰ ਵਾਲੀ ਬੰਦਗੀ ਚ ਮਨ ਰੰਗਿਆ ਹੋਇਆ ਪ੍ਰੇਮ ਵਿੱਚ ਵੱਜਾ ਹੋਇਆ ਪਗ ਤਾਂ ਦੇ ਆਪ ਮਿਲਣੇ ਨੂੰ ਆਇਆ ਹੈ ਹਉ ਐਸਾ ਤਾਰ ਕੀ ਗਰੀਬੀ ਵਿੱਚ ਜੀਵਦੇ ਨੇ ਜੀਵੇ ਕੁਝ ਵੀ ਨਾ ਪਾਇਆ ਹੈ ਹਉ ਐਸਾ ਤਾਰ ਕੀ ਗਰੀਬੀ ਵਿੱਚ ਜੀਵਦੇ ਨੇ ਜੀਵੇ ਕੁਝ ਵੀ ਨਾ ਕੀ ਗਰੀਬੀ ਵੇਸ ਜੀਵਦੇ ਨੇ ਜੀਵੇ ਕੁਝ ਵੀ ਨਾ ਪਾਇਆ ਹੈ ਹੋ ਕਦੇ ਫਕਰਾਂ ਨੂਰੀ ਜਲਾ ਕੇ ਤਕਲਵੀ ਵੇਖਣਾ ਜੀ ਰੱਬ ਬੰਦਿਆ ਜੀ ਕਦੇ ਫਕਰਾਂ ਨੂੰ ਰੀਜ ਲਾ ਕੇ ਤਕਲਾਵੀ ਵੇਖਣਾ ਜੀ ਰੱਬ ਬੰਦਿਆ ਰੇਣ ਰਿਦਿਆਂ ਤੇ ਸਿੱਧੀ ਆਵੀ ਚਰਨਾ ਚ ਜਿਨ੍ਹਾਂ ਨੂੰ ਬਰਾਗ ਲੱਗਿਆ ਸਤਿਗੁਰੂ ਜੀ ਕਿਰਪਾ ਕਰਨ ਰਹਿਮਤ ਕਰਨ ਬੋਲਦੇ ਆ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ ਸਤਿਗੁਰੂ ਜੀ ਬਖਸ਼ਿਸ਼ ਆਪ ਰੱਬ ਵਰਗੀਆਂ ਸੰਗਤਾਂ ਬਖਸ਼ ਲੈਣਾ ਔਰ ਜਿਤਨੇ ਵੀ ਮਹਾਪੁਰਸ਼ ਤਿਨ੍ਹਾਂ ਦਾ ਜਥਾ ਇਸ ਰਾਣਾ ਸਾਹਿਬ ਤੋਂ ਪਹੁੰਚਿਆ ਹੈ ਸਭਨਾਂ ਨੂੰ ਜਿਉ ਆਇਆਂ ਨੂੰ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਜਦੋਂ ਕੋਈ ਸਾਧੂ ਇਲਾਕੇ ਵਿੱਚ ਆਉਂਦੇ ਤੇ ਇਲਾਕੇ ਨੂੰ ਭਾਗ ਲੱਗਦੇ ਨੇ ਕਿਉਂਕਿ ਸਾਧੂ ਦਾ ਇਹ ਸੁਭਾਅ ਹੁੰਦਾ ਹੈ ਆਪ ਜੁੜੇ ਹੁੰਦੇ ਨੇ ਤੇ ਹੋਰਾਂ ਨੂੰ ਨਾਮ ਨਾਲ ਜੋੜਦੇ ਨੇ ਬਾਣੀ ਨਾਲ ਜੋੜਦੇ ਨੇ ਇਹ ਬਹੁਤ ਵੱਡਾ ਉਪਰਾਲਾ ਆਪਣੇ ਨਗਰ ਵੱਲੋਂ ਮਹਾਪੁਰਖਾਂ ਵੱਲੋਂ ਆਪ ਸੰਗਤਾਂ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਸੋ ਸਾਧ ਸੰਗਤ ਜੀ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਤਨੀਆਂ ਵੀ ਸੰਗਤਾਂ ਪਹੁੰਚੀਆਂ ਹਨ ਸਭਨਾਂ ਨੂੰ ਜਿਉਂ ਆਇਆਂ ਨੂੰ ਹੋਈਆਂ ਬੇਅੰਤ ਪੁਲਾ ਖਿਮਾ ਕਰ ਲੈਣੀਆਂ ਗਲਤੀਆਂ ਨਾ ਚਿਤਾਰਨੀਆਂ ਸਾਜ ਸੰਗਤ ਅਸੀਸ ਬਖਸ਼ਿਸ਼ ਕਰਨੀ ਦੇਹੋ ਸਜਣ ਅਸੀਸੜੀਆਂ ਜਿਉਂ ਹੋਵੈ ਸਾਹਿਬ ਸਿਓ ਮੇਲ ਉਹਦੇ ਨਾਲ ਮੇਲ ਹੋ ਜਾਵੇ ਉਹਦੀ ਬੰਦਗੀ ਵਿੱਚ ਮਨ ਲੱਗ ਜਾਵੇ ਉਹਦੀ ਬਾਣੀ ਵਿੱਚ ਮਨ ਲੱਗ ਜਾਵੇ ਉਹਦੀ ਸੰਗਤ ਨਾਲ ਪ੍ਰੇਮ ਉਮੜ ਕੇ ਆਵੇ ਇੰਨੀ ਕੋ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰ ਲੈਣੀ ਸਾਜ ਸੰਗਤ ਜੀ ਸਭ ਤੋਂ ਵੱਡਾ ਸ਼ੁਕਰਾਨਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਹਜ਼ੂਰੀ ਸਜਦੀ ਹੈ ਤੇ دیਵਾਨ ਸਜਦੇ ਹਨ ਜਦੋਂ ਮਹਾਰਾਜ ਜੀ ਪ੍ਰਕਾਸ਼ਮਾਨ ਹੁੰਦੇ ਨੇ ਤੇ ਉਦੋਂ ਫਿਰ ਜਿਹੜੇ ਸਮਾਗਮ ਹੋਇਆ ਕਰਦੇ ਉਹਦੇ ਵਿੱਚ 10 ਪਾਸ਼ਾਈਆਂ ਆਪ ਹਾਜ਼ਰ ਨਾਜ਼ਰ ਹੋਏ ਕਰਦੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ ਹੈ